ਗੁੱਡ ਮਾਰਨਿੰਗ, ਰਾਧੇ ਰਾਧੇ ਸਾਰਿਆਂ ਨੂੰ, ਜੈ ਮਾਤਾ ਦੀ। ਤੇ ਆਪਾਂ ਉੱਠ ਗਏ ਆ ਜੀ, ਆਪਣਾ ਜੋ ਵੀ ਸੀਗਾ ਡਾਈਟ ਵਗੈਰਾ ਹਨਾ, ਉੱਠੇ ਸੀਗੇ ਆਪਾਂ 5:30 ਵਜੇ ਤੇ ਅੱਧਾ ਪੌਣਾ ਘੰਟਾ ਹੋਇਆ ਆਪਾਂ ਨੂੰ ਮੰਤਰ ਵਗੈਰਾ ਜੋ ਵੀ ਹੈਗਾ ਆਪਣਾ ਪਾਠ ਪੂਜਾ ਉਹ ਕੀਤਾ, ਮਤਲਬ ਬੈੱਡ ਵਾਲਾ ਪਾਠ ਪੂਜਾ। ਸਾਹਮਣੇ ਟੀਵੀ ਚੱਲ ਰਿਹਾ ਹੈਗਾ, ਦੱਸ ਰਹੀ ਹਾਂ। ਉਸ ਤੋਂ ਬਾਅਦ ਹੁਣ ਆਪਾਂ ਕਰਾਂਗੇ ਇਸ਼ਨਾਨ। ਇਸ਼ਨਾਨ ਕਰਨ ਤੋਂ ਬਾਅਦ ਉਠਾਉਂਗੀ ਮੈਂ ਬੱਚਿਆਂ ਨੂੰ, ਫਿਰ ਹੋਵਾਂਗੇ ਆਪਾਂ, ਫਿਰ ਪਾਠ ਪੂਜਾ ਕਰਨ ਤੋਂ ਬਾਅਦ ਫਿਰ ਹੋਵਾਂਗੇ ਆਪਾਂ ਰੈਡੀ। ਰੈਡੀ ਹੋਣ ਤੋਂ ਬਾਅਦ ਫਿਰ ਅੱਜ ਜਾਵਾਂਗੇ ਵਿਆਹ। ਸਾਡੇ ਬਲੌਗ ਦੇ ਨਾਲ ਤੁਸੀਂ ਬਣੇ ਰਹੋ, ਤੁਹਾਨੂੰ ਸਾਰਾ ਵਿਆਹ ਦਿਖਾਵਾਂਗੇ ਅੱਜ ਅੰਮ੍ਰਿਤਸਰ ਦਾ। ਤੇ ਹੋਰ ਸੁਣਾਓ ਸਾਰੇ ਜਾਣੇ ਕਿਵੇਂ ਆ? ਸਵੇਰ ਦਾ ਟਾਈਮ ਹੈਗਾ ਤੇ 7:15 ਹੋ ਚੁੱਕੇ ਨੇ, ਉੱਠੇ ਆਪਾਂ 5:30 ਵਜੇ ਦੇ ਆ। ਤੇ ਮਹਿੰਦੀ ਆਪਣੇ ਬਹੁਤ ਘੱਟ ਚੜ੍ਹੀ ਆ, ਮੈਨੂੰ ਪਹਿਲਾਂ ਹੀ ਪਸੰਦ ਨਹੀਂ ਸੀ ਮਹਿੰਦੀ ਜਿਹੜੀ ਲਾਈ ਸੀ ਉਹਨੇ। ਆਹ ਦੇਖੋ, ਵਧੀਆ ਨਹੀਂ ਚੜ੍ਹੀ ਮਹਿੰਦੀ। ਤੇ ਆਓ ਤੁਹਾਨੂੰ ਅੱਜ ਦਿਖਾਉਂਦੇ ਵਿਆਹ, ਤਿਆਰ ਹੋਵਾਂਗੇ, ਸਾਰਾ ਕੁਝ ਦਿਖਾਵਾਂਗੇ ਆਪਾਂ। ਤੇ ਬਹੁਤ ਦਿਨਾਂ ਬਾਅਦ ਬਲੌਗ ਪਾਉਣ ਲੱਗੇ ਆਪਾਂ ਅੱਜ ਇਹ। ਤੇ ਹੁੰਨੇ ਆ ਜੀ ਰੈਡੀ, ਇਸ਼ਨਾਨ ਕਰਕੇ ਆਉਂਦੇ ਆ, ਦੇਖਦੇ ਆ, ਮੰਦਰ ਜਾਂਦੇ ਆ, ਪਾਠ ਪੂਜਾ ਕਰਦੇ ਆ ਤੇ ਮਿਲਦੇ ਆ ਆਪਾਂ
ਬ੍ਰੇਕ ਤੋਂ ਬਾਅਦ।
ਬ੍ਰੇਕ ਤਾਂ ਕਿੱਥੇ, ਬ੍ਰੇਕ ਤਾਂ ਹੋ ਗਿਆ, ਉਹਦੇ ਸਾਹਮਣੇ ਦਿਖਾਉਂਦੇ ਆ। ਸ਼ਰਮ ਲਾਈਏ, 5 ਵਜੇ ਦਾ ਨਾਲ ਉੱਠਿਆ ਪਿਆ, ਹੁਣ ਫੇਰ ਉਹਦੀ ਗੋਦੀ 'ਚ ਵੜ ਕੇ ਪੈ ਗਿਆ। ਕਪਤਾਨ, ਤੈਨੂੰ ਬਹੁਤ ਨੀਂਦਰਾਂ ਆਉਂਦੀਆਂ ਹਨਾ? ਹਾਂ ਹਾਂ। ਕਰ ਚੁੱਕੇ ਆ। ਸ਼ੰਕਰ ਜੀ, ਲਕਸ਼ਮੀ ਨਾਰਾਇਣ ਜੀ ਮੇਰੇ, ਦੁਰਗਾ ਮਾਂ, ਠਾਕੁਰ ਜੀ, ਸ਼ਾਮ ਬਾਬਾ ਜੀ ਖਾਟੂ ਸ਼ਾਮ ਤੋਂ ਆਏ ਨੇ, ਇਹ ਬਾਬਾ ਜੀ ਵਰਿੰਦਾਵਨ ਤੋਂ ਆਏ ਨੇ। ਦੁਰਗਾ ਮਈਆ ਜੀ ਆਪਾਂ ਇੱਥੋਂ ਹੀ ਲਏ ਸੀਗੇ, ਲਕਸ਼ਮੀ ਨਾਰਾਇਣ ਜੀ ਵੀ ਇੱਥੋਂ ਲਏ ਸੀ, 14 ਸਾਲ 13 ਸਾਲ ਹੋ ਚੁੱਕੇ ਨੇ। ਸ਼ਿਵ ਭੋਲੇ ਜੀ ਇੱਥੋਂ ਲਏ ਸੀ। ਆਪਾਂ ਸਾਰੀ ਸਮੱਗਰੀ ਜੋ ਵੀ ਹੁੰਦੀ ਆਪਾਂ ਚੜ੍ਹਾ ਚੁੱਕੇ ਹਾਂ। ਸ਼੍ਰੀਮਨ ਨਾਰਾਇਣ ਭਗਵਾਨ ਕੀ ਜੈ, ਸ਼੍ਰੀ ਸ਼ੰਭੂਨਾਥ ਕੀ ਜੈ। ਜੋਤਾਂ ਬੱਤੀਆਂ, ਮਾਤਾ ਦੀ ਜੋਤ ਹੈ ਜੀ, ਜਵਾਲਾ ਮਾਂ ਦੀ, ਸ਼੍ਰੀ ਲਕਸ਼ਮੀ ਨਾਰਾਇਣ ਜੀ ਦੀ ਔਰ ਸ਼ੰਕਰ ਜੀ ਦੀ। ਪਾਠ ਪੂਜਾ ਆਪਾਂ ਪੂਰੀ ਰੀਝ ਨਾਲ ਕਰੀਦਾ ਗਾ। ਮੰਦਰ ਜਾਵਾਂ ਚਾਹੇ ਨਾ ਜਾਵਾਂ, ਇੱਥੇ ਹੀ ਸਭ ਕੁਝ ਚੜ੍ਹਾ ਦਈਦਾ। ਆਪਾਂ ਹੋਣ ਲੱਗਿਆ ਤਿਆਰ ਜੀ। ਖੁੱਲ੍ਹੀ ਖੁੱਲ੍ਹੀ ਸ਼ਰਟ ਪਾਈ ਹੈ, ਬਿਊਟੀ ਕਹਿੰਦੀ ਖੁੱਲ੍ਹੀ ਪਾਓ ਮੰਮੀ ਸ਼ਰਟ, ਤਾਂ ਕਿ ਆਪਾਂ ਬਲਾਊਜ਼ ਪੈਣਾ ਨਹੀਂ ਫਿਰ। ਆਪਾਂ ਮੇਕਅਪ ਦੇ ਲਈ ਬੈਠ ਚੁੱਕੇ ਹਾਂ ਜੀ ਤੇ ਆਉਂਦੇ ਬਿਊਟੀ ਬਲਾਊਜ਼ ਪਾ ਲਿਆ ਜੀ, ਆਪਾਂ ਪਾ ਲਿਆ ਪੇਟੀਕੋਟ। ਸੋ ਦੇਖੋ, ਮੇਕਅਪ ਦਾ ਸਮਾਨ ਪਿਆ ਗਾ ਤੇ ਉਹ ਕਹਿੰਦੀ ਮੰਮੀ ਜੂੜਾ ਜਿਹਾ ਬੰਨ੍ਹ ਲਾ। ਅੱਜ ਪਹਿਲੀ ਵਾਰ ਮੈਂ ਫਲਾਵਰ ਵਾਲਾ ਜੂੜਾ ਕਰੂੰਗੀ, ਮੈਂ ਕਦੇ ਕੀਤਾ ਨਹੀਂ ਸੀਗਾ। ਮੈਂ ਕਿਹਾ ਚੱਲ ਬਿਊਟੀ ਮੇਰਾ ਉਹ ਕਰ ਦੇ ਐਤਕੀ। ਦੇਖਦੇ ਹਾਂ ਜੀ ਆਪਾਂ। ਤੇ ਸਾੜੀ ਦਾ ਰੰਗ ਦੱਸੋ ਸੋਹਣਾ ਜੀ। ਬਲਾਊਜ਼ ਦੇਖੋ, ਲਟਕਣ ਮੈਂ ਲਾਹ ਤੇ ਸੀਗੇ, ਐਵੇਂ ਵਿੱਚ ਵੱਜਦੇ ਫਿਰਦੇ ਸੀਗੇ। ਤੇ ਆਪਾਂ ਕਰਾਂਗੇ ਮੇਕਅਪ ਤੇ ਤੁਹਾਨੂੰ ਦਿਖਾਵਾਂਗੇ ਪੂਰਾ ਮੇਕਅਪ ਕਰਕੇ। ਮੈਂ ਬਹੁਤ weight ਘਟਾਇਆ, ਤੁਹਾਨੂੰ ਪਤਾ, ਮੇਰੇ ਗੋਡੇ ਦਰਦ ਕਰਕੇ ਮੇਰਾ weight 6-7 kilo, I think 6-7 kilo weight ਘਟਾਇਆ ਮੈਂ। ਅੱਖਾਂ ਦਾ ਕਰਕੇ ਹੀ ਆ, ਦੇਖੋ ਇੱਧਰ ਹਜੇ ਕਰ ਰਹੀ ਆ ਨਾ। ਆਈਜ਼ ਦਾ ਮੇਕਅਪ ਹੋ ਚੁੱਕਿਆ, ਦੇਖੋ ਸੋਹਣਾ ਕੀਤਾ। ਪਹਿਲਾਂ ਅੱਖਾਂ ਦਾ ਹੀ ਮੇਕਅਪ ਹੁੰਦਾ। ਦੇਖੋ, ਦੂਰੋਂ ਲੱਗ ਰਿਹਾ ਆਈਜ਼ ਮੇਕਅਪ।
ਬਹੁਤ ਸੋਹਣਾ ਹੈ।
ਦੇਖੋ, ਇਹ ਸਾਡੀ ਕੁੜੀ HD makeup ਕਰਦੀ ਹੈ, ਠੀਕ ਹੈ, ਬਹੁਤ ਵਧੀਆ ਕੰਮ ਸਿੱਖਿਆ ਹੋਇਆ ਇਹਨੇ। ਹੀਟਰ ਲੱਗ ਗਿਆ ਜ਼ਿਆਦਾ ਤੇ ਕਹਿੰਦੀ ਮੰਮੀ ਲਾ। ਬੇਟੇ ਫੜਾ ਮੈਨੂੰ ਕਾਟਨ ਜੀ। ਅੱਖਾਂ ਦੇ ਨੀਚੇ ਇੱਥੇ ਮਹਿੰਦੀ ਨੀ ਸਾਲੇ ਬਾਬੇ ਦੀ ਚੜ੍ਹੀ ਉਹਦੀ। ਕੀ ਉਹਦਾ ਬਾਬਾ ਕਿਹੜਾ ਸੀ? ਭਈਏ ਦੀ ਸੱਚ। ਕਪਤਾਨ, ਤੇਰਾ ਜੀ ਨੀ ਲੱਗਦਾ ਮੇਰੇ ਬਿਨਾ, ਹੈਂ? ਦੇਖ ਬਿਊਟੀ, ਲਹਿ ਗਿਆ। ਹਾਂ, ਸਹੀ ਆ। ਸੋ ਲਹਿ ਗਿਆ ਜੀ। ਸੋ ਲਾਇਆ ਹੋਇਆ ਸੀ।
ਫੇਸ ਤੇ। ਐਂ ਕਰਕੇ ਲਾਈ ਮੰਮੀ, ਐਂ ਹਲਕੇ ਹਲਕੇ।
ਹਾਂ।
ਆਈਜ਼ ਨਾ ਖਰਾਬ ਕਰੀ।
ਨਹੀਂ ਕਰਦੇ। ਤੇ ਹੁਣ ਤੁਹਾਨੂੰ ਦਿਖਾਵਾਂਗੇ ਫੇਸ ਦਾ ਮੇਕਅਪ ਠਹਿਰ ਕੇ, ਹਜੇ ਤਾਂ ਆਪਾਂ ਕਰ ਰਹੇ ਹਾਂ ਅੱਖਾਂ ਦਾ। ਫਿਰ ਦੇਖੋ ਇੱਕ ਵਾਰ ਸਹੀ ਆ। ਲੈ ਬਈ, ਸਾਨੂੰ ਤਾਂ ਲੋੜ ਨਹੀਂ ਵੈਸੇ ਮੇਕਅਪ ਦੀ ਇੰਨੀ। ਬਿਊਟੀ, ਗਿਫਟੀ ਕਹਿੰਦੀ ਬਾਅਦ ਚ ਲਾਊਗਾ ਆਹ ਪਾਊਡਰ।
ਨਹੀਂ, ਹਜੇ ਤਾਂ ਉਹ ਮਾਰੂਗੀ ਉੱਤੇ ਇਹ ਫੇਸ ਤੇ।
ਇਹ ਲੈਣਾ ਚਾਹੀਦਾ ਹੈ। ਚਲੋ, ਐ ਤਾਂ ਵਧੀਆ ਕਰਦੇ, ਪਹਿਲਾਂ ਵੀ ਕਰਾਇਆ ਕਿੰਨੇ ਵਾਰੀ। ਚੱਲੀਏ ਆਪਾਂ ਵੀ ਚੱਲੀਏ, ਵਿਆਹ ਕਰਕੇ ਆਈਏ ਨਾ, ਚੱਲ ਕੇ ਆਈਏ ਵਿਆਹ। ਵਿਆਹ ਕਰਕੇ ਆਈਏ ਆਪਾਂ ਤੇਰਾ।
ਉਰਵਸ਼ੀ, ਤੌਲੀਆ ਟੰਗਿਆ
ਤੈਨੂੰ ਬਹੂ ਲਿਆ ਕੇ ਦੀ ਅੰਮ੍ਰਿਤਸਰੋਂ, ਅੰਮ੍ਰਿਤਸਰੋਂ ਬਹੂ ਲਿਆ ਕੇ ਦੀ ਤੈਨੂੰ ਵੀ। ਚੱਲ ਜਾ। ਲਿਆ ਨੀ ਉਰਵਸ਼ੀ, ਚਾਹ ਪੀਏ।
2 ਮਿੰਟ।
ਆਏ ਮੰਮਾ, ਆਪਣੀ ਚਾਹ ਬਣ ਗਈ ਆ ਤੇ ਚਾਹ ਹੁੰਦੀ ਆ। ਤੇ ਕੱਲ ਮੈਂ ਥੋੜਾ
ਰੱਖ ਰੱਖ, ਬਾਅਦ ਚ ਦੇ ਦੇ।
ਕਲਰ ਹੋਰ ਹਿਸਾਬ ਦਾ ਕਰਿਆ ਸੀਗਾ। ਹਾਏ ਠੰਡ।
ਕੁਕੜੀ, ਮੇਰੀ ਕੁਕੜੀ। ਗਿਫਟੀ ਵੀ ਤਿਆਰ ਹੋ ਐ ਡੌਲੇ ਛੋਲੇ।
ਦੇਖੀ ਮੈਂ ਪਾਈਏ ਪੂਈ ਨਾ, ਮੈਂ ਅੰਦਰ ਜਾਣ ਲੱਗੇ ਪਹਿਲਾਂ ਪਹਿਲਾਂ ਫੇਰ ਮੰਮੀ ਲੈ ਕੇ ਡੋਲੇ ਛੋਲੇ ਦਿਖਾਈ ਜਾਂਦਾ।
ਦੇਖੋ ਸਾਡੇ ਮੁੰਡੇ ਦੀ ਡੌਲੇ ਛੋਲੇ ਦੇਖੀ ਵੀ। ਆਪਣੀ ਆ ਗਈ ਚਾय। ਘੱਟ ਕਰਿਆ ਆਹ ਵੀ ਯਾਰ ਉਸ ਟਾਈਮ।
ਤੁਹਾਨੂੰ ਵੀ ਦੇ ਦਾਂ? ਕੀ? ਆਕੜ ਜਾਂਦੇ ਉਹ ਚ।
ਉਹੀ ਤਾਂ ਸਵਾਦ ਲੱਗਦੇ ਆ।
ਤੇ ਉਹ ਮੈਂ ਦੂਜੇ ਆਕੜੇ ਪਏ, ਉਹ ਤੇ ਲਾਲ ਲਾਲ ਜਿਹੇ ਹੋ ਗਏ।
ਆਪਣੀ ਆ ਗਈ ਚਾਹ, ਚਾਹ ਆਪਾਂ ਪੀਨੇ ਆ ਬਸ ਹੁਣ।
ਜੇ ਇੱਕ ਅੱਧਾ ਬ੍ਰੈਡ ਹੈਗਾ ਜੇ ਉਹ ਮੈਨੂੰ
ਆ ਲੈ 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 ਗਿਫਟੀ, ਆ ਲੈ ਲੈ।
ਵੀਡੀਓ ਦੀ
ਹੋਰ ਕਰ ਦਿੰਨੀ ਆ।
ਕੋਈ ਨਹੀਂ, ਕਰ ਲਿਆ ਤੂੰ ਹੋਰ ਲੈ ਫੜ ਗਿਫਟੀ।
ਲੈ ਉਹ ਫੇਰ ਮੈਂ ਤਾਂ ਹੀ ਤਾਂ ਆਉਂਦਾ ਨਹੀਂ ਸੀ।
ਮੋਰੀ ਵਾਲਾ ਬ੍ਰੈਡ।
ਆ ਦੇਖ, ਆ ਦੇਖੀ।
ਕੋਈ ਨਹੀਂ, ਫਿਰ ਕੀ ਹੈ, ਇਹ ਬਲੌਗ ਹੈ। ਨਾਸ਼ਤਾ ਕਰ ਲਈਏ। ਡਾਈਟ ਅੱਜ ਲਈ ਨਹੀਂ ਕਿਉਂਕਿ ਅਜੇ ਵਿਆਹ 'ਚ ਲੰਬੜ ਸੰਬੜ ਖਾਧਾ ਜਾਊਗਾ, ਡਾਈਟ ਦਾ ਕੋਈ ਫਾਇਦਾ ਨਹੀਂ। ਇਸ ਕਰਕੇ ਸ਼ਾਮ ਨੂੰ ਆ ਕੇ ਪ੍ਰੋਟੀਨ ਤੇ ਫਾਈਬਰ ਲੈ ਲਾਂਗੇ ਤੇ ਉਹ ਪੂਰਾ ਹੋ ਜਾਊਗਾ।
ਸਹੀ ਆ। ਬਣਦੇ ਪਏ।
ਮੈਂ ਥੋੜ੍ਹਾ ਰਹਿ ਗਿਆ, ਮੈਂ ਜੂੜਾ ਰਹਿ ਗਿਆ ਬਸ ਮੇਰਾ ਕਰਾਉਣਾ।
ਕਪਤਾਨ।
ਬੰਦਾ ਵੀਡੀਓ ਕਿ ਚੱਲ ਰਹੀ ਹੈ?
ਚੱਲ ਵੀ ਯਾਰ, ਅੱਜ ਨਹੀਂ ਖੜਨ ਦੀ, ਬੰਦ ਕਰ ਜਾ, ਅੰਦਰ ਜਾ।
ਤੇ ਤੁਸੀਂ ਵੀ ਉੱਪਰ ਉੱਪਰ ਪਾ ਕੇ ਆਇਓ। ਹਾਂ।
ਜਿਹੜੇ ਮੇਰੀ ਗੱਲ ਸੁਣ, ਜਿਹਦੇ 'ਚ ਤੂੰ ਬ੍ਰੈਡ ਗਰਮ ਕਰੀ ਨੇ ਸਾਫ਼ ਕੀਤਾ ਵਾ?
ਹਾਂ। ਹੂੰ ਹੂੰ।
ਉਹ ਸਾਫ ਹੀ ਹੁੰਦਾ, ਹੁਣ ਕੀ ਹੁੰਦਾ, ਚਿੱਟੀ ਪੈਂਦੀ ਤੇ।
ਨਹੀਂ, ਉਹ ਬ੍ਰੈਡ ਤੇ ਲੱਗ ਜਾਂਦੇ ਨਾ ਉਹ, ਮੈਂ ਉਹ ਨਹੀਂ ਕੀਤਾ ਪਹਿਲੇ ਪੌਣੇ ਨਾਲ।
ਚਾਹ ਪੀ ਲਓ। ਸੋ ਆਪਾਂ ਅਗਲਾ ਲਵਾਂਗੇ ਸਟੈਪ ਹੁਣ। ਨੇਲ ਪੇਂਟ ਲਾਈ ਸੀ ਕੱਲ ਮੈਂ ਰੈੱਡ, ਤੇ ਮੈਂ ਤੁਹਾਨੂੰ ਦੱਸਾਂ ਕਿ ਸਹੀ ਤਰ੍ਹਾਂ ਹੁਣ ਰੰਗ ਚੜ ਰਿਹਾ ਮੈਨੂੰ ਤਾਂ ਸਹੀ ਤਰ੍ਹਾਂ ਲੱਗੀ ਨਹੀਂ ਹੈਗੀ ਮੇਰੇ ਨੇਲ ਪੇਂਟ।
ਕਾਲੂਆ ਯਾਰ।
ਤੇ ਚਲੋ ਕੋਈ ਨਹੀਂ,
ਓਏ ਆਹ ਤਾਂ ਮੇਰੇ ਜੇਬ ਦਾ ਸਪੋਨਾ ਨਾਲ ਦੀ ਨਾਲ ਫਟ ਜਾਂਦਾ ਆ, ਹੋਰ ਮਾਸ ਨਾ ਚੜੀ ਜਾਂਦਾ ਗਾ।
ਇੱਧਰ ਨੂੰ ਘੱਟ ਕੱਟੇ ਹੋਇਆ, ਕੰਮ ਕੁਮ ਕਰਨਾ ਪੈਂਦਾ।
ਜੇ ਹੁਣ ਤੇ ਚੈਨਲ ਤੇ ਲੱਗਿਆ
ਇੱਧਰਲੇ ਵਧਾਈ ਹੋਇਆ, ਨਕਲੀ ਜਿਹੇ ਲਵਾਏ ਸੀ ਇੱਕ ਵਾਰੀ, ਮੈਨੂੰ ਤਾਂ ਪਸੰਦ ਨਹੀਂ ਆਏ। ਮਹਿੰਦੀ ਚੜ ਗਈ ਦੇਖੋ।
ਮੈਨੂੰ।
ਹੈਗਾ ਕਰ ਲਾ। ਲੋ ਜੀ, ਜੂੜਾ ਹੋਣ ਲੱਗ ਗਿਆ ਸਟਾਰਟ। ਮੇਕਅਪ ਹੋ ਚੁੱਕਿਆ, ਹਜੇ ਹੋਇਆ ਨਹੀਂ, ਮਤਲਬ ਰਹਿੰਦਾ ਹੈਗਾ ਮੇਕਅਪ।
ਰਬੜਾਂ ਤਾਂ ਮੈਨੂੰ ਦੋ ਚਾਹੀਦੀਆਂ ਹੈਗੀਆਂ।
ਤੇ ਫਿਰ ਕੋਈ ਗੱਲ ਨਹੀਂ, ਦੇਖ ਲਓ ਉੱਥੋਂ ਕਿਤੋਂ ਦੇਖ।
ਆਪ ਭਾਈ ਤੋਂ ਹੀ ਫੜ ਕੇ ਲਿਆਉਣੀਆਂ ਪੈਣੀਆਂ।
ਆਈ ਉੱਥੇ ਹੋ ਮੇਰੇ ਉਹ ਚ ਅਲਮਾਰੀ ਚ ਆ ਗਈ।
ਮੇਰੇ ਕੋਲ ਪੂਰਾ ਪੈਕੇਟ ਸੀਗਾ।
ਇੱਕ ਲੈਣਾ ਹੋਰ ਕੁਛ ਹੀ ਬਸ।
ਹੈਲੋ।
ਬਸ।
ਪੈਕਟ ਤਾਂ ਸੀਗਾ ਤਾਂ ਸੀ, ਮੈਨੂੰ ਵੀ ਯਾਦ ਆ, ਤੇਰੇ ਉੱਤੇ ਪਿਆ ਸੀਗਾ ਰੰਗ ਬਰੰਗੀਆਂ ਰਬੜਾਂ ਤੇਰੀਆਂ।
ਹਾਂ, ਉੱਪਰ ਹੀ ਪਈਆਂ ਸੀਗੀਆਂ।
ਮੰਮੀ, ਤੁਹਾਡਾ ਉਹ ਹੱਲੇ ਵੀ ਲਾ ਲਈਏ ਕੁਛ।
ਇੱਕ ਮਿੰਟ, ਕੀ
ਉਹ ਤਾਂ ਲੁਕ ਜੂਗਾ ਸਾਰਾ।
ਕੀ ਪਿਆ ਹੈ? ਅੱਛਾ,
ਮੰਮੀ ਜੀ ਸੀ।
ਰਸਤੇ ਵਿੱਚ ਕਦੇ ਹੈਵੀ ਨਾਸ਼ਤਾ ਨਹੀਂ ਕਰਕੇ ਗਈ ਆ। ਸਟਾਰਟ ਹੋ ਰਿਹਾ ਨਹੀਂ ਤੂੰ ਕਰ
ਇੱਧਰ ਹੀ ਸੀ। ਮੈਨੂੰ ਲੱਗਦਾ ਉਹਨਾਂ ਦਾ ਵਿਆਹ ਤੁਹਾਡੇ ਘੱਟ ਹੀ ਲੱਗਦਾ, ਤੁਹਾਡਾ ਜ਼ਿਆਦਾ।
ਪਾਊਡਰ ਕੋਈ ਨੀ, ਬਾਅਦ ਚ ਲਾਵਾਂਗੇ ਬੇਟੇ ਆਪਾਂ, ਤੂੰ ਆ ਕਰ।
ਜੂੜਾ ਕਰਵਾ ਰਹੀ ਮੈਂ ਪਹਿਲੀ ਵਾਰ ਅੱਜ, ਕਰਲ ਵਾਲਾ।
ਹਨਾ?
ਸਾਡਾ ਘਰ ਦਾ ਆਰਟਿਸਟ ਆ, ਸਾਨੂੰ ਕੀ ਲੋੜ ਆ?
ਮੈਨੂੰ ਪਤਾ।
ਕਈ ਲੋਕ ਕਹਿ ਦਿੰਦੇ ਆ ਉਰਵਸ਼ੀ ਬਿਊਟੀ ਦਾ ਮਤਲਬ ਕਿ ਪ੍ਰਾਈਸ ਜ਼ਿਆਦਾ, ਤੇ ਬਈ ਮਿਹਨਤ ਪਤਾ ਕਿੰਨੀ ਲੱਗਦੀ ਆ। ਹੁਣ ਤੁਸੀਂ ਮੈਨੂੰ ਦੇਖ ਲਓ, ਕਿੰਨੇ 8 ਵਜੇ ਬੈਠੇ ਬੈਠੇ, ਕਿੰਨੇ ਵੱਜ ਗਏ? ਮਿਹਨਤ ਹੈ ਇਹ, ਇਹਦੇ ਵਿੱਚ ਕੋਈ ਨਹੀਂ, ਬੰਦੇ ਨੂੰ ਰਿਜ਼ਲਟ ਆਉਣਾ ਚਾਹੀਦਾ ਇਸ ਚੀਜ਼ ਦਾ।
ਅੱਛਾ।
ਤੇ ਮੈਨੂੰ ਪਤਾ ਇੱਕ ਦਿਨ ਬਿਊਟੀ ਆਪਣਾ ਚੰਗਾ ਨਾਮ ਕਮਾਊਗੀ ਇਸ ਕੰਮ ਦੇ ਵਿੱਚ।
ਯੈਸ।
ਬੇਟਾ, ਮੈਂ ਤਾਂ ਐਂ ਜੇ ਵੀ ਕਰਕੇ ਮੈਂ ਕਹਿਣਾ ਸੀ ਅੰਗਰੇਜ਼ਣ ਆ ਗਈ ਲਾ ਕੇ ਐਨਕਾਂ। ਉਹ ਦੇਖੋ ਕੀ ਕਰੀ ਜਾਂਦਾ, ਚੂੰ ਚੂੰ ਕਰੀ ਜਾਂਦਾ ਅੰਦਰ ਬੈਠਾ।
ਬੰਨਿਆ ਹੋਇਆ ਅੱਜ ਉਹਨੂੰ।
ਹਾਂ, ਬੰਨਿਆ, ਸਮਾਨ ਖਿਲਾਰਦਾ ਮੇਕਅਪ ਦਾ। ਉਰਵਸ਼ੀ ਦੀ ਮੰਮੀ ਦਾ ਆਇਆ ਫੋਨ।
ਏਦਾਂ ਹੀ ਕਰ ਲਓ।
ਤੇ ਦੀਦੀ ਕਹਿੰਦੀ ਤੂੰ 3 ਦਿਨ ਪਹਿਲਾਂ ਆਉਣਾ। ਹਾਂਜੀ ਦੀਦੀ, ਹਾਂਜੀ।
ਵੀਡੀਓ ਕਾਲ ਕਰਨੀ।
ਮੈਂ ਤਾਂ ਇੱਧਰ ਬਲੌਗ ਦੇ ਵਿੱਚ ਆ, ਬਲੌਗ ਚਲਾਉਂਗੀ, ਫਿਰ ਆ ਜਾਓ। ਤਿਆਰ ਹੋ ਗਈ ਮੰਮੀ?
ਹਾਂ ਤਾਂ ਗਏ, ਚਾਹ ਰਸ ਖਾ ਕੇ।
ਅੱਛਾ। ਅਸੀਂ ਵੀ ਹੁਣ ਦੋ ਦੋ ਜੂੜਾ ਹੋ ਚੁੱਕਿਆ, ਫਲਾਵਰ ਰਹਿ ਗਏ ਲਾਉਣ ਵਾਲੇ। ਦੱਸੀ ਮੈਨੂੰ ਕਿਵੇਂ ਲੱਗਦਾ ਇਸ ਤਰ੍ਹਾਂ। ਕੱਜਲ ਮੈਂ ਆਪੇ ਪਾਉਂਗੀ।
ਕੱਜਲ ਨਹੀਂ ਹੈਗਾ। ਖੋਲੋ, ਅੱਖ ਖੋਲੋ।
ਪਲਕ ਕੀਤੀ ਤੇ ਦੋ ਫੁੱਲ ਲੱਗ ਗਏ ਤੇ ਆਹ ਲਾ ਗਈ। ਇਹਦੇ ਵਿੱਚ ਵੀ ਲੱਗੂ ਨਾ? ਯੈਸ, ਵਿੱਚ ਪਾ ਕੇ।
ਮੈਂ ਨਹੀਂ ਫਿਟਿੰਗ ਕਰਾਈ ਇਹਦੀ। ਲੈ ਬੇਟੇ, ਇੱਧਰ ਨੂੰ ਮਾੜਾ ਜਿਹਾ।
ਆਈਂ ਲੰਘ ਜਾ। 10 ਵੱਜ ਚੁੱਕੇ ਨੇ ਤੇ ਜਾਣਾ ਅਸੀਂ ਅੰਮ੍ਰਿਤਸਰ ਆ, 1 ਘੰਟਾ ਲੱਗ ਜੂ ਪੂਰਾ ਸਾਨੂੰ ਤਾਂ। 11, 12, 1, 2, 11 ਵਜੇ ਤੋਂ 12, 1, 1:30, 12, 1, 1:30 ਵਜੇ ਪਹੁੰਚ ਜਾਂਗੇ, 2.5 ਘੰਟੇ ਚ, 2:30 ਨਹੀਂ ਬਣਦੇ।
ਆ ਲਓ।
ਪਤਾ ਹੀ ਨਹੀਂ ਕੀ ਇਹਨਾਂ ਦੇ ਹੱਥ ਨੇ, ਕੀ ਕਰ ਦਿੰਦੀਆਂ ਚੀਜ਼ ਨੂੰ ਮਿੰਟ 'ਚ, ਬਸ ਚੀਜ਼ ਦਾ ਨਕਸ਼ਾ ਹੀ ਚੇਂਜ ਕਰ ਦਿੰਦੀਆਂ ਚੇਂਜ। ਜੀ, ਉਰਵਸ਼ੀ ਦੀ ਵਾਰੀ ਆ ਗਈ ਹੈ ਹੁਣ। ਹਾਂ ਉਰਵਸ਼ੀ ਦਾ ਤੇ ਆਪਣਾ ਜੂੜਾ ਜਾੜਾ ਹੋ ਚੁੱਕਿਆ ਗਾ ਤੇ ਆਪਾਂ ਹੁਣ ਲਾਉਣੇ ਲਿਪਸਟਿਕ ਵਗੈਰਾ ਤੇ ਦਿਖਾਉਣਾ ਤੁਹਾਨੂੰ, ਵਿੱਚ ਵਿੱਚ ਦਿਖਾਉਂਦੇ ਰਹਾਂਗੇ। ਬਲੌਗ ਦੇ ਨਾਲ ਸਾਡੇ ਬਣੇ ਰਹੋ ਤੁਸੀਂ। ਆਪਾਂ ਤਾਂ ਤਿਆਰ ਹੋ ਚੁੱਕੇ ਆ, ਫਲਾਵਰ ਲਾ ਚੁੱਕੇ ਆ, ਜਵੈਲਰੀ ਪਾ ਚੁੱਕੇ ਆ, ਠੀਕ ਹੈ ਜੀ, ਤੇ ਸਾੜੀ ਵੀ ਪਾ ਚੁੱਕੇ ਆ ਆਪਾਂ।
ਤੇ ਹੁਣ ਦੇਖਦੇ ਹਾਂ ਕੀ ਕਰਨਾ, ਹੁਣ ਚੱਲਾਂਗੇ ਆਪਾਂ, ਥੱਕ ਗਏ ਆ। ਪਤਾ ਨਹੀਂ ਕਿ ਚੂੰ ਚਾਂ ਚੂੰ ਚਾਂ ਕਰੀ ਜਾਂਦੇ। ਯੈਸ, ਇਹਦੇ ਨਾਲ ਦੇ ਵੀ ਹੈਗੇ ਟੌਪਸ, ਪਰ ਬਟ ਮੈਨੂੰ ਇਹ ਚੰਗੇ ਲੱਗੇ, ਮੈਂ ਇਹ ਪਾਏ ਨੇ। ਤੇ ਦੇਖਦੇ ਹਾਂ, ਲੰਬੇ ਆ ਥੋੜੇ ਜਿਹੇ। ਹੈਲੋ ਗਾਇਸ, ਦੱਸਿਓ ਮੇਕਅਪ ਕਿਵੇਂ ਲੱਗਿਆ ਮੇਰਾ? ਕਮੈਂਟ ਜ਼ਰੂਰ ਕਰਿਓ, ਸੋਹਣੇ ਸੋਹਣੇ ਕਮੈਂਟ। ਪਹਿਲੀ ਵਾਰ ਜੂੜਾ ਕੀਤਾ ਵੈਸੇ ਮੈਂ, ਫੁੱਲਾਂ ਵਾਲਾ ਜੂੜਾ। ਜੀ ਅਸੀਂ ਹੋ ਗਏ ਆ ਰੈਡੀ। ਸੋ ਮੇਰੀ ਸਾੜੀ ਦੱਸੋ ਕਿਵੇਂ ਲੱਗਦੀ ਸਾਰੇ ਜਾਣੇ? ਠੀਕ ਲੱਗਦੀ ਹੈ? ਆ ਵੇਖੋ, ਜਵਾਕ ਵੀ ਰੈਡੀ ਹੋ ਗਏ ਨੇ। ਆਪਾਂ ਰੱਖਾਂਗੇ ਪੱਲਾ ਇਸ ਤਰ੍ਹਾਂ। ਸੋ ਮੇਰਾ ਜੂੜਾ ਵੀ ਵੇਖੋ, ਰੈਡੀ ਹੋ ਗਿਆ, ਸਹੀ ਹੈ। ਆਈ ਨਾ ਕਪਤਾਨ ਜਾ ਕੇ ਲੱਗਿਆ। ਓਏ, ਉਹ ਕਰਦਾ, ਉਹ ਕਰਦਾ, ਕੁੱਤਾ ਬਚ ਗਿਆ। ਕਪਤਾਨ ਕਰਤਾ ਸੀ ਬਾਹਰ। ਸੋ ਸਾਰੇ ਜਣੇ ਮੈਨੂੰ ਕਮੈਂਟ ਕਰਕੇ ਦੱਸਿਓ ਬਈ ਆਪਣੀ ਲੁੱਕ ਠੀਕ ਲੱਗਦੀ ਸਾੜੀ ਵਿੱਚ। ਵੈਸੇ ਤਾਂ ਮੈਂ ਸਹੀ ਹੈ। ਹੁਣ ਪਹੁੰਚ ਜਾਂਗੇ। ਜਾਣਾ ਅਸੀਂ ਅੰਮ੍ਰਿਤਸਰ ਹੈ ਤੇ ਅਸੀਂ ਇੱਥੇ ਹੀ ਫਿਰਦੇ ਹਾਂ ਹੱਲੇ। ਸਹੀ ਆ। ਚੂੜੀਆਂ ਵੀ ਆਪਾਂ ਨਾਲ ਦੀਆਂ ਪਾਈਆਂ। ਦੇਖੋ ਚੂੜੀਆਂ ਸੈੱਟ, ਝੁਮਕੇ ਥੋੜੇ ਵੱਡੇ ਪਾਏ ਨੇ। ਇਧਰ ਆ। ਉਰਵਸ਼ੀ ਵੀ ਰੈਡੀ ਹੋ ਚੁੱਕੀ ਆ। ਉਰਵਸ਼ੀ ਚੱਲਦੇ ਤਿਆਰ ਹੋ।
ਆ ਤਾਂ ਨਿਕਲਣ ਨੂੰ।
ਗਿਫਟੀ, ਆ ਜਾ ਭਾਈ। ਕੌਣ?
ਸਹੀ ਲੱਗਦੀ ਆ।
ਮੈਂ ਪਲਕਾਂ ਵੀ ਲਵਾਈਆਂ ਨੇ।
ਪਰ ਦਿਖਾਈ ਨਹੀਂ।
ਕੱਜਲ ਮੇਰਾ ਫੈਲ
ਮੈਂ ਬਰਾਊਨ ਲਾਏ ਸੀ, ਉਹ ਮਿਕਸ।
ਲਿਆ ਉਰਵਸ਼ੀ, ਬੁਲਾ ਕੇ ਉਹਨੂੰ।
ਲਾ ਲਾ ਯਾਰ।
ਬਿਊਟੀ ਸਾਡੀ ਅੱਜ ਮੈਰਿਜ ਤੇ ਨਹੀਂ ਜਾ ਰਹੀ, ਪੁੱਛੋ ਇਹਨੂੰ ਕਿਉਂ ਨਹੀਂ ਜਾ ਰਹੀ। ਆਹ ਦੇਖੋ, ਕਿਉਂ ਨਹੀਂ ਜਾ ਰਹੀ? ਤਿਆਰ ਹੋਣਾ ਪੈਂਦਾ ਕਹਿੰਦੀ। ਹਾਂ, ਦੇਖੋ ਨਾ ਮੇਰਾ ਕਿੰਨਾ ਸੋਹਣਾ ਮੇਕਅਪ ਕੀਤਾ ਮੇਰੀ ਬੇਟੀ ਨੇ। ਪਲਕਾਂ। ਐ ਪਿੱਛੇ ਦੇਖੋ ਫਿਰ।
ਚਾਰ ਮੈਂ
ਸਹੀ ਹੈ।
ਦਿਖਾਈਓ।
ਸਹੀ ਹੈ। ਇਹ ਪਿੱਛੇ ਉਹ ਡਿੱਗ ਪਈ। ਚਲੋ ਚਲੋ, ਆਓ ਉਰਵਸ਼ੀ, ਚਲੋ ਨਿਕਲੋ ਬਾਹਰ। ਕਪਤਾਨ ਨੂੰ। ਹਾਂ, ਦੁੱਧ ਪਾਇਆ ਤੁਸੀਂ ਸਵੇਰ ਦਾ ਮੈਂ।
ਚਲੋ ਜੀ।
ਚਲੋ ਜੀ, ਵਿਆਹ ਉਰਵਸ਼ੀ ਦੇ ਚਾਚੇ ਦੇ ਮੁੰਡੇ ਦਾ ਵਿਆਹ ਚੱਲਿਆ ਸੀ।
ਬਾਏ।
ਭਾਬੀ ਆ ਵਿਆਹ ਲਾ ਚੱਲੀਏ, ਆਏ ਵਿਆਹ ਚੱਲੀਏ। ਹਾਏ ਹਾਏ, ਕੜਮਾ ਚੱਲੀ ਆ।
ਕਿੱਥੇ ਖੜੀ ਹੈ ਕਾਰ?
ਆਇਆ ਦਿਖਾ ਲਈਏ ਕੜਮਾ ਦੇ ਚਾਚੇ। ਚਲੋ ਬੈਠੋ ਰੁਸ਼ੀ। ਲੈ ਪਾਣੀ ਫੜਾ ਦੇ ਰੁਸ਼ੀ।
ਗੁੱਲੇ ਇਹਦੇ ਚ ਪਾਉਣਾ। ਉਹ ਕਿੱਥੇ ਰੱਖਣਾ ਮੈਂ?
ਮੇਰਾ ਫੋਨ ਦੇ ਦਿਓ ਵੀ।
ਇੱਕ ਮਿੰਟ, ਅੱਗੇ ਤਾਂ ਹੋ।
ਤੁਸੀਂ ਇੱਧਰ ਬਹਿਣਾ।
ਮੈਂ ਉੱਧਰ ਬੈਠ, ਤੂੰ ਕਿ ਮੈਂ ਜਾਵਾਂ ਉੱਧਰ? ਉੱਧਰ ਜਾ।
ਉਹ ਉਧਰ ਵਿੰਡੋ ਖੋਲਣੀ ਨਹੀਂ।
ਕਿਉਂ, ਕੀ ਹੋ ਗਿਆ? ਨਵੀਂ ਗੱਡੀ ਹੈ, ਵਿੰਡੋ ਕਿਉਂ ਨਹੀਂ ਖੋਲਣੀ?
ਖੱਬਾ ਲੱਗ।
ਅੱਛਾ, ਖੰਭਾ ਲੱਗਿਆ। ਚਲੋ।
ਕਪਤਾਨ ਨੂੰ ਬਾਏ ਕਰ ਦੋ।
ਲੈ ਸਾਡੇ ਕਿਵੇਂ ਦਾ।
ਕਪਤਾਨ ਨੂੰ ਬਾਏ ਕਰੋ।
ਬਾਏ ਬੇਟੇ, ਬਾਏ ਮੇਰੇ ਕਾਕਾ ਬੱਲੀ। ਸ਼ਾਮੀ ਆ ਜਾਊਂਗਾ ਮੈਂ। ਆਏ ਮੇਰਾ ਬੱਚਾ, ਬੱਚਾ, ਸ਼ਾਮੀ ਆ ਜਾਊਂ। ਲੈ ਮੈਨੂੰ ਫੜਾਈ ਮਾੜਾ ਜਿਹਾ।
ਬਾਏ। ਹੱਥੋਂ ਨਾ ਛੁੱਟ ਜੇ, ਫੜਿਆ ਨਹੀਂ ਜਾਣਾ।
ਮੇਰਾ ਕਾਕਾ, ਮੇਰਾ ਕਾਕਾ ਦਾ ਕਾਕਾ। ਇਹਨੂੰ ਪੂਰਾ ਤਿਆਰ ਕਰਕੇ ਫਿਰ ਮੈਂ ਥੱਲੇ ਲਾਉਂਗੀ ਗੱਡੀ। ਆਪਣਾ ਗਿਫਟ ਵੀ ਆ ਜਾਣਾ ਇੱਕ ਉਧਰ।
ਦਿਖਾ, ਲੁੱਕ ਦਿਖਾਈ।
ਲੈ, ਕੁੱਤੇ ਦੇ ਵਾਲ ਨਹੀਂ ਖੜਾ ਜਾਂਦੇ।
ਉਹ ਰੱਖਿਆ ਹੋਇਆ।
ਇੱਧਰ ਰੋਹਿਤ।
ਰੱਖਿਆ ਹੋਇਆ ਦੀਦੀ, ਐਂ ਟੰਗ ਲਓ ਇਹ।
ਚੱਲੇ ਵੀ, ਤੂੰ ਲੈ ਕੇ ਨਹੀਂ ਜਾਣਾ ਇਹਨੂੰ?
ਮੈਂ ਬਾਦਲ ਪਾਉ ਹੁਣ।
ਅੱਛਾ, ਹਾਂ, ਬਾਏ।
ਕਾਕੂ ਚੱਲੀਏ। ਕਾਕੂ ਨੇ ਕੱਪੜੇ ਪਾਏ ਨਹੀਂ, ਨਵੇਂ ਨਵੇਂ ਕੱਪੜੇ ਪਾਏ ਨਹੀਂ ਮੇਰੇ ਮੁੰਡੇ ਨੇ। ਚਲੋ ਜਾਓ ਦੀਦੀ ਨਾਲ ਲੈ।
Listening and offline downloads on Spotify Premium. Tap the banner to learn more.
I think we all thought that we did the right thing, but it didn't turn out that way. It's been heavy and we're starting to break, but I hope you'll be okay. There's little difference in the words that we say, 'cause we all want the same thing. The sun still rises in her usual way to welcome the new day. I don't feel it anymore,
ਇਹ ਜੀ ਅਸੀਂ ਹੁਣ marriage ਤੇ
and I know I'm not the same.
ਸੀ।
I'll keep trying to put it on, but I'm fading away.
ਜੀ ਅਸੀਂ ਹੁਣ ਪੀਣ ਲੱਗੇ ਜੂਸ। ਅਸੀਂ ਸਾਨੂੰ ਜੂਸ ਤਾਂ ਪਿਲਾ ਦਿਓ ਭਰਾਵੋ। ਸਵੇਰ ਦਾ ਕੁਛ ਖਾਧਾ ਪੀਤਾ ਨਹੀਂ, ਸਵੇਰ ਦਾ ਬ੍ਰੈਡ ਜਿਹਾ ਖਾਧਾ ਸੀਗਾ। ਉਰਵਸ਼ੀ ਨੇ ਵਿਚਾਰੀ ਕੀ ਉਹਨੂੰ ਪਰੌਂਠਾ ਖਾਧਾ ਸੀਗਾ, ਬਣਾਉਣਾ ਲਿਆ ਸੀ। ਤੇ
I'm staring out into a whole new space where I know I should feel safe.
ਕਾਹਦਾ ਸੀਗਾ? simple ਸੀਗਾ। ਤੇ ਮੇਰਾ ਢਿੱਡ 'ਚ ਨੱਚੀ ਜਾਂਦੇ ਚੂਹੇ ਤੇ ਤੂੰ ਮੇਰਾ hero ਹੈ।
My heart is breaking and this look on my face shouldn't look this way again.
ਕਿਹੜੀ ਗਾਣਾ ਕਿਵੇਂ ਸੀ?
ਮੈਨੂੰ ਤੁਸੀਂ ਪਕੌੜੇ ਪਕੌੜੇ ਲੈ ਕੇ ਦੇਣਾ, ਤੁਸੀਂ ਤਾਂ ਗੈਪ
So much confusion in this theater of pain.
last ਆਪੇ ਖਾ ਲਾਂਗੇ ਪਕੌੜੇ। ਕੀ ਕਹਿਣਾ ਹੈਗਾ?
ਕਹਿੰਦਾ ਕੱਲੇ ਪਕੌੜੇ ਹੀ ਹੁੰਦੇ।
ਅੱਜ ਰੋਹਿਤ ਨੂੰ ਕੱਲੇ ਪਕੌੜੇ ਹੀ ਖਵਾਉਣੇ ਸੀ। ਰੋਹਿਤ, ਕੱਲੇ ਪਕੌੜੇ ਹੀ ਆ। ਰੱਬ ਸੁੱਖ ਰੱਖੇ, 22 ਤਰੀਕ ਦਾ ਉਧਰ ਵੀ ਆ ਵਿਆਹ, ਜੇ ਦੇਖਾਂਗੇ, ਰੱਬ ਸੁੱਖ ਰੱਖੇ ਜਾਵਾਂਗੇ।
What they say.
Rohit, ਲੁਧਿਆਣੇ ਚੱਲਾਂਗੇ ਆਪਾਂ ਵਿਆਹ, ਚੰਗਾ।
I keep staring at the floor, and I'm tired of these games.
ਵੈਸੇ 22 ਤਰੀਕ ਦਾ
I keep trying to be strong, fading away.
ਲੁਧਿਆਣੇ ਵਾਲਾ ਸਾਰਿਆਂ ਨੂੰ
I'll protect you as best as I can.
ਇੱਧਰ ਆ ਕੇ ਡੰਡੀ ਕੱਢਣੀ
That's the job of a family man.
ਲੈ ਲੈ, ਲੈ ਲੈ ਬਸ, thank you. ਨਾ ਨਾ, ਨਹੀਂ ਨਹੀਂ ਨਹੀਂ, ਨਾ ਨੋ ਨੋ ਨਾ। ਉਹਨਾਂ ਦੁਬਾਰੇ ਲਾਉਣੀ, ਤੈਨੂੰ ਪਤਾ ਤਾਂ ਹੈ। ਪਾਈਪਾਂ ਨਾਲ ਕਿੱਥੇ ਜੂਸ ਪੀ ਹੁੰਦੇ ਆ? ਤੇਰੀ ਤਾਂ ਹੀ ਨਹੀਂ ਹੁੰਦੀ। ਚੱਲ ਬਸ, ਅੱਧੀ ਲਈ ਵਧਾ ਲੈਣੀ ਆ। ਸਿੱਧੀ ਪਾਉਗੀ ਆ।
ਹਾਂ, ਸਹੀ ਆ, ਉਦੋਂ ਬੜਾ ਹੀ ਕੱਚਾ ਸੀ ਇਹ।
ਦੰਦ ਨਾ ਕੱਟੇ
I don't feel it anymore, and I know I'm not the same. I'll keep trying to put it on, but I'm fading away.
ਖੁਸ਼ ਹੋ।
I don't feel